ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਹੋਗੇ? ਸਾਰੇ ਠੀਕ ਠਾਕ ਹੋਵੋਗੇ। ਆਪੋ ਆਪਣੇ ਘਰੇ ਆਪਾਂ ਬਣਾਉਣੇ ਆ ਜੀ ਅੱਜ ਬੱਚਿਆਂ ਵਾਸਤੇ ਗੋਲ ਗੱਪੇ। ਹੋਰ ਸੁਣਾਓ ਭੈਣ ਭਰਾ ਸਾਰੇ ਕਿਵੇਂ ਹੋਗੇ? ਕੱਲ੍ਹ ਲੈ ਕੇ ਆਏ ਸੀ ਯਾਰ, ਬੱਚੇ ਨੂੰ ਕੁਛ ਖਾਣ ਨੂੰ ਚਾਹੀਦਾ। ਮੈਂ ਕਿਹਾ ਜਦੋਂ ਸਕੂਲੋਂ ਆਉਣਗੇ ਬਣਾ ਕੇ ਰੱਖ ਦਈਏ ਆਪਾਂ। ਪਾਣੀ ਵੀ ਸਾਰਾ ਨਾ ਇਹ ਆਪਣੀਆਂ ਮਤਲਬ ਲਿਆਂਦੀਆਂ ਸੀਗੀਆਂ, ਉਹ ਆਪਾਂ ਘਰੇ ਬਣਾ ਲਿਆ। ਗੋਲ ਗੱਪੇ ਵੀ ਬਣੇ ਬਣਾਏ ਲਿਆਂਦੇ ਸੀਗੇ, ਬਸ ਤਲ ਕੇ ਕੱਢਣੇ ਸੀਗੇ। ਅਤੇ ਆਪਾਂ ਬੱਚਿਆਂ ਨੂੰ ਕੱਢ ਕੇ ਦਿਓ। ਬਾਜ਼ਾਰ 'ਚ ਚੀਜ਼ ਕਿਵੇਂ ਹੁੰਦੀ ਹੈ, ਬੱਚੇ ਰੋਜ਼ ਮੰਗਦੇ ਵਿਚਾਰੇ। ਛੁ ਸਵੇਰੇ ਸੁਨੇਹਾ ਸਕੂਲ ਜਾਂਦੇ ਜਦੋਂ ਆਉਂਦਿਆਂ ਵੇਲੇ ਭੁੱਖ ਲੱਗ ਜਾਂਦੀ ਹੈ, ਕਹਿੰਦੇ ਕੁਛ ਬਣਾ ਦਿੰਦੇ। ਚੱਲ ਆਪਾਂ ਬਣਾਉਣੇ ਆ ਗੋਲ ਗੱਪੇ, ਨਾਲ ਭੈਣ ਭਰਾਵਾਂ ਨਾਲ ਸਾਂਝੇ ਕਰ ਦਿਆਂਗੇ। ਸਾਡੇ ਚੈਨਲ ਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਦੋ ਮਿੰਟਾਂ 'ਚ ਹੀ ਬਣ ਜਾਂਦੇ ਆ ਜੀ। ਸਿਰਫ ਬਸ ਤੇਲ ਵਿੱਚ ਡਿੱਪ ਕੱਢਣੇ ਸੀਗੇ। ਜਿਹੜਾ ਆਪਾਂ ਆਪਦਾ ਸਮਾਨ ਲਿਆ ਕੇ ਰੱਖਦੇ, ਉਹ ਮੈਦਾ ਘਰੇ ਖਰਾਬ ਹੋ ਜਾਂਦਾ ਗਾ। ਬਸ ਇਹ ਤਲ ਕੇ ਮਿੰਟੋ ਮਿੰਟੀ ਬਣ ਗਏ, ਪੰਜ ਕੁ ਮਿੰਟਾਂ 'ਚ ਬਣ ਗਏ ਹੋਣਗੇ। ਗੱਲ ਕਰੀ ਬੂੰਦੀ ਹੈ ਨਹੀਂ ਸੀ, ਉਹ ਪਾਈ ਨਹੀਂ ਗੀ। ਆਲੂ ਗੰਢੇ ਉਬਾਲ ਕੇ ਰੱਖ ਲਏ ਸੀਗੇ, ਗੰਢੇ ਆਪਾਂ ਚੀਰ ਲਏ। ਵੀਡੀਓ ਕਈ ਉਹ ਪਾਈ ਨਹੀਂ ਸੀਗੀ, ਪਹਿਲਾਂ ਮਹੀਨਾ ਹੋ ਗਿਆ ਵੀਡੀਓ ਨਹੀਂ ਬਣਾ ਕੇ ਪਾਈ। ਆਪਾਂ ਪਿੰਡ 'ਚ ਮਿਸਤਰੀ ਲੱਗੇ ਪਏ ਆ, ਪੰਦਰਾਂ ਵੀਹ ਦਿਨ ਹੋਏ, ਉਸੇ ਉਹਨਾਂ ਨੇ ਕੰਮ ਕੁੰਮ ਟਾਈਮ ਨਹੀਂ ਲੱਗਦਾ ਸੀ। ਦਿਨ ਛੋਟੇ ਵਾਲੇ ਸੀਗੇ, ਠੰਡ ਜ਼ਿਆਦਾ ਸੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਸ ਇਹ ਤਲਣੇ ਹੁੰਦੇ ਆ ਬਸ ਬਾਜ਼ਾਰ 'ਚ ਲਿਆ ਕੇ। ਆਪਾਂ ਚਟਨੀ ਦੋਨੇ ਤਰ੍ਹਾਂ ਦੀ ਬਣਾ ਲਈ, ਦੂਜੀ ਸੌਸ 'ਚ ਪਾ ਕੇ ਬਣਾਤੀ ਸੀ ਉਹ ਵਾਲੀ ਗ੍ਰੀਨ ਚਟਨੀ ਮੈਂ ਜੱਗ 'ਚ। ਹੋਰ ਸੁਣਾਓ ਸਾਰੇ ਭੈਣ ਭਰਾ ਕਿਵੇਂ ਹੋਗੇ? ਬਾਜ਼ਾਰ 'ਚ ਤਾਂ ਇੱਕ ਦਸ ਰੁਪਈਆਂ ਦੇ ਤਿੰਨ ਗੋਲ ਗੱਪੇ ਦਿੰਦੇ ਆ, ਵੀਹ ਦੇ ਵਿੱਚ। ਚੱਲ ਬੱਚੇ ਖਾ ਕੇ ਮਨ ਖੁਸ਼ ਹੋ ਜਾਂਦਾ ਗਾ। ਮੌਸਮ ਵੀ ਠੀਕ ਹੈਗਾ ਕਿ ਦਿਨ ਥੋੜ੍ਹੇ ਥੋੜ੍ਹੇ ਵੱਡੇ ਹੋ ਗਏ, ਬੱਚਿਆਂ ਨੂੰ ਭੁੱਖ ਲੱਗਦੀ ਹੈਗੀ ਚਲ ਸਕੂਲੋਂ ਆਉਣ ਵੇਲੇ।
ਜੀ ਆਪਣੇ ਹੋ ਗਏ ਬਣ ਕੇ ਤਿਆਰ। ਪਿਆਜ਼ ਆਪਾਂ ਕੱਟ ਲਿਆ, ਇੱਕ ਪਿਆਜ਼ ਕੱਟ ਲਿਆ ਸੀਗਾ। ਜਿਹਨੂੰ ਪਾ ਲੈਣਗੇ ਬੱਚੇ। ਆਲੂ ਦੋ ਤਿੰਨ ਉਬਾਲਤੇ ਸੀ। ਬਹੁਤ ਵਧੀਆ ਬਣੇ ਤਾਂ ਪੂਰੇ ਕੁਰਕੁਰੇ। ਜਿਹੜੇ ਨਹੀਂ ਹੈਗੇ, ਖਾਣ 'ਚ ਵੀ ਟੇਸਟੀ ਬਣੇ ਹੈਗੇ, ਬਹੁਤ ਵਧੀਆ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਧੀਆ ਲੱਗੀ ਤਾਂ ਜਰੂਰ ਕਮੈਂਟ ਕਰਿਓ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ।